ਨੀ ਮੈਂ ਨਹੀਂ ਪੀਂਦਾ ਤੱਕੇ ਨਾਲ ਪਿਉਂਦੇ ਨੇ ਲੋਕੀ ਉਹੀ ਗੱਲ ਫੇਰ ਹੋਊਗੀ ਕਹਿੰਦਾ ਮੈਨੂੰ ਤੱਕੇ ਨਾਲ ਦਿਾਰੂ ਪਾਈ ਜਾਂਦੀ ਆ ਘਰ ਵਾਲੀ ਨੇ ਇੱਥੇ ਫੜ ਕੇ ਕਢੀਸ ਕੇ ਕੁੱਟਿਆ ਦੋ ਆ ਮੀਆਂ ਬੀਬੀ ਦੀ ਗੱਲਬਾਤ ਕਰਾਵਾਂਗੇ ਖਿੱਚ ਕੇ ਆ ਜਾ ਮੈਂ ਨਹੀਂ ਪੀਂਦਾ ਤੱਕੇ ਨਾਲ ਪਿਲਾਉਂਦੇ ਨੇ ਲੋਕੀ ਕੀ ਰੌਲਾ ਕੀ ਥੋੜਾ ਬਾਈ ਰੌਲਾ ਤਾਂ ਇਹ ਹੈ ਰੋਜ਼ ਡੱਕ ਕੇ ਆ ਜੂਗਾ ਮੂਤ ਨਾਲ ਜਦੋਂ ਪੀ ਕੇ ਆ ਜੂਗਾ ਘਰੇ ਨਾਲ ਤਾਂ ਜਵਾਕਾਂ ਦੀ ਕੁੱਟ ਮਾਰ ਕਰਦਾ ਨਾਲੇ ਮੈਨੂੰ ਕੁੱਟਦਾ ਤੇ ਜਦੋਂ ਮੈਂ ਪੁੱਛਦੀ ਆ ਫਿਰ ਕਹੂਗਾ ਮੈਂ ਤਾਂ ਤੱਕੇ ਨਾਲ ਵਿਹਾਤੀ ਹੈ ਛੋਏ ਨੂੰ ना ना दा दारू ਘੱਟ ਪੀ ਗਏ। ਹਾਂ ਇਹਨਾਂ ਬਲਾ ਆਏ ਪੱਛੋਂ ਵੀ ਨਾ ਕਿਹੜੀ ਕਟ ਮਾਰ ਕੀਤੀ ਆ ਇਹਦੇ ਨਾਲ। ਹੂੰ। ਹਾਂ ਮੈਂ ਕਿੱਥੇ ਮਾਰਿਆ ਨਹੀਂ ਤੈਨੂੰ। ਹਾਂ ਕਿੱਥੇ ਮਾਰਿਆ ਉਹ ਤਾਂ ਕਹਿੰਦਾ ਮਾਰਿਆ। ਉਹ ਬਥੇਰੇ ਆਏ ਪੀਤੀ ਜਿਹਨੂੰ ਕੁਛ ਨਹੀਂ ਪਤਾ ਲੱਗਦਾ ਬਾਈ ਮਾਰਦਾ ਜਦੋਂ। ਇਹਨਾਂ ਨੂੰ ਪਤਾ ਨਹੀਂ ਲੱਗਦਾ ਮੈਂ ਇਹਨਾਂ ਦੀ ਸੇਵਾ ਕਰਦਾਂਗਾ। ਹੂੰ। ਉਹ ਸੇਵਾ ਕਰਦਾ ਨਹੀਂ। दारू दारू ਪੀਣਾ। ਨਾ ਨਹੀਂ ਮੈਂ ਨਹੀਂ ਪੀਂਦਾ। ਹੂੰ। ਮੇਰੇ ਯਾਰਾਂ ਨੇ ਪਈ ਆ ਮੈਨੂੰ। ਹੂੰ। ਮੈਂ ਠੱਕੇ ਨਾਲ ਪੀਆ ਤੀ ਮੈਨੂੰ ਉਹਨਾਂ ਨੇ। ਨਾ ਨੇਤ ਤੱਕੇ ਨਾ ਪੀਉਂਦੇ ਤੈਨੂੰ ਨੇਤੀ ਪੀਉਂਦੇ ਆ ਤੱਕੇ ਨਾ ਪਿਆ ਦਿੰਦੇ ਆ ਹਾਂ ਤੱਕੇ ਨਾਲ ਇਹ ਸਵਾਲ ਬਹੁਤ ਹੁੰਦਾ ਜਿਹੜੇ ਪੀਂਦੇ ਆ ਨਾ ਪੈਗ ਵੈਗ ਲਾਉਂਦੇ ਆ ਉਹ ਹੀ ਗੱਲ ਬਹੁਤ ਕਹਿਣਗੇ ਜਦੋਂ ਘਰੇ ਆ ਜਾਣਗੇ ਨਹੀਂ ਮੈਂ ਪੀਂਦਾ ਨਹੀਂ ਸੀ ਮੈਨੂੰ ਤੱਕੇ ਨਾਲ ਪਿਆ ਦਿੰਦੇ ਇਹ ਗੱਲ ਪੱਕੀ ਕਹਿੰਦੇ ਆ ਇਹ ਤਾਂ ਕਹਿੰਦਾ ਮੈਨੂੰ ਤੱਕੇ ਨਾਲ ਪਿਆਉਂਦੇ ਨੇ ਤਾਂ ਇਹਨੂੰ ਆਏ ਇਹਨੂੰ ਆਏ ਪੁੱਛੋ ਤੁਸੀਂ ਵੀ ਤੱਕੇ ਨਾਲ ਕੋਈ ਤੈਨੂੰ ਖੰਡ ਜਾ ਤਾਂ ਦਿੰਦਾ ਨਹੀਂ ਹੈ ਤੱਕੇ ਨਾਲ ਕੋਈ ਸੁਰਖੀ ਬਿੰਦੀ ਨਹੀਂ ਲੈ ਕੇ ਦਿੰਦਾ ਇਹਨੂੰ ਮੇਰਾ ਤੱਕੇ ਨਾਲ ਕੋਈ ਜਵਾਕਾਂ ਦੀਆਂ ਫੀਸਾਂ ਨਹੀਂ ਭਰਦਾ ਤੱਕੇ ਨਾਲ ਇਹਨੂੰ ਮੂਤੀ ਡਕਾਉਂਦੇ ਪੀ ਦਰੂਗਾ ਇਹ ਅੱਛਾ ਦਾਰੂ ਚੰਗੀ ਆ ਚੰਗੀ ਆ ਮੇਰੇ ਵਾਸਤੇ ਤਾਂ ਚੰਗੀ ਆ ਸਿਹਤ ਵਾਸਤੇ ਮੇਰੇ ਚੰਗੀ ਪਾ ਸਿਹਤ ਤਾਂ ਤੇਰਾ ਦਿਸੀ ਜਾਂਦਾ ਮੈਨੂੰ ਲੱਗਦਾ ਮੇਰਾ ਤਾਂ ਹੋਊਗਾ 40 ਕਿਲੋ ਭਾਰ ਤੇਰਾ ਤਾਂ ਭਾਰ ਵੀ 20 ਕਿਲੋ ਲੱਗਦਾ ਹੈ ਨਹੀਂ ਸਿਹਤ ਵਾਸਤੇ ਕਿੱਥੇ ਚੰਗੀ ਆ ਤੂੰ ਜਮਾ ਮਰਿਆ ਤੂੰ ਪਿਆ ਯਾਰ ਤੇ ਕਿਹੜੇ ਬਾਸਾਂ ਮਰਿਆ ਬੱਤ ਬੱਤੇ ਕਰ ਹੋਰ ਹੀ ਗੱਲਾਂ ਕਰੀ ਜੰਨਾਗਾ ਇਹ ਹੁਣ ਵੀ ਪੀਤੀ ਵੀ ਐ ਇਹਦੇ ਫਿਫੜੇ ਗਲ ਗਏ ਤੇ ਸਾਰੇ ਇਹਦਾ ਲੀਵਰ ਗਲ ਗਿਆ ਦਾ ਇਹ ਦੇਖ ਲੋ ਤੁਸੀਂ ਹੁਣ ਵੀ ਪੀਤੀ ਐ ਇਹਦੀ ਪੀਤੀ ਹੰਤ ਨਹੀਂ ਪੀਤੀ ਮੋਰੀ ਸਮੈਲ ਲਵੇ ਹਾਂ ਨਹੀਂ ਪੀਤੀ ਮੈਂ ਮੋਰੀ ਸਮੈਲ ਹੁਣਾ ਸਿੱਖੀ ਵੇਖਣੀ ਹੈ ਦੱਸ ਦੱਸਨ ਨੂੰ ਵੀ ਤੇਰਾ ਚਾਵਲ ਪਰਾਠਾ ਖਾਦਾ ਵੀ ਅਸੀਂ ਸਮੈਲ ਵੇਖ ਲਗੇ ਇਹ ਡੱਕਿਆ ਹੁਣ ਹੁਣ ਤੂੰ ਐ ਦੱਸ ਡੇਲੀ ਪੀ ਕੇ ਆਉਣਾ ਕਰੇ ਐ ਤਾਂ ਲਈ ਆਵੇਂ ਮਾਰਦੇ ਮੈਂ ਨਾਰਾਂ ਦਾ ਜੂਸ ਪੀ ਕੇ ਆਇਆਂਗਾ ਨਾਰਾਂ ਦੇ ਤਾਂ ਕਹਿੰਦਾ ਮੈਂ ਨਾਰਾਂ ਦਾ ਜੂਸ ਪੀਣਾ ਨਾਰਾਂ ਦਾ ਨਹੀਂ ਹੁੰਦਾ ਨਾਰਾਂ ਦਾ ਹੁੰਦਾ ਜੇ ਨਾਰ ਦਾ ਨਾਂ ਲਿਆ ਨਾ ਤੇਰੇ ਮੈਂ ਡੜਾ ਮਰੂ ਸਿਰ ਚ ਚੱਕ ਕੇ ਮੈਂ ਤੈਨੂੰ ਦੱਸਾਂ ਉਹ ਨਹੀਂ ਨਹੀਂ ਉਹ ਨਾਰ ਦੀ ਗੱਲ ਨਹੀਂ ਕਰਦਾ ਉਹ ਨਾਰ ਦੀ ਨਹੀਂ ਅਨਾਰ ਅਨਾਰ ਤਰਨ ਨਾਰਾਂ ਦਾ ਜੂਸ ਨਾਰ ਤੇਰਾ ਪਿਓ ਦੇ ਕੇ ਗਿਆ ਸੀ ਤੈਨੂੰ ਬਾਹਰ ਡੱਕ ਕੇ ਆਉਣਾ ਜਿਹੜੀ ਮੈਨੂੰ ਪਤਾ ਨਹੀਂ ਬਾਅਦ ਚ ਬਈ ਲੈਟੀਆਂ ਖਾ ਲੈਂਦਾ ਉੱਤੋਂ ਦੀ ਦੋ ਤੈਨੂੰ ਕੀ ਪਤਾ ਮੇਰੇ ਯਾਰਾਂ ਦੇ ਖੇਤ 'ਚ ਬੋਟੇ ਲੱਗੇ ਆ ਨਾਰਾਂ ਦੇ ਹਾਂ ਡੇਲੀ ਨਾਰਾਂ ਦਾ ਜੂਸ ਪੀ ਕੇ ਆਉਣਾ ਮੈਂ ਨਹੀਂ ਤੇਰੇ ਯਾਰ ਕਿੰਨੇ ਜਾ ਰਹੇ ਤੇਰੇ ਮਰੇ ਬਹੁਤ ਯਾਰ ਆ ਬਹੁਤ ਯਾਰ ਆ ਫਿਰ ਤੈਨੂੰ ਡੇਲੀ ਧੱਕੇ ਨਾਲ ਪਿਉਂਦੇ ਆ ਮੈਂ ਡੇਲੀ ਧੱਕੇ ਨਾਲ ਪਿਉਂਦੇ ਆ ਕੀ ਕੀ ਕਹਿੰਦੇ ਤੈਨੂੰ ਕਹਿੰਦੇ ਕੀ ਆ ਉਹ ਕੰਡ ਸਿਹਤ ਲਈ ਚੰਗੀ ਜੀ ਜਪੀਆ ਕਰ ਉਹਦੇ ਤਾਂ ਉੱਤੇ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਚੰਗੀ ਕਾ ਤੇ ਲਈ ਆ ਉਹ ਤਾਂ ਨੇ ਮਾਰ ਦਿਆ ਬਕਵਾਸ ਕੁਛ ਨਹੀਂ ਹੁੰਦਾਗਾ ਛੱਟਾ ਕੰਮ ਜਿੰਦਗੀ ਦੀ ਟੈਨਸ਼ਨਾਂ ਮਟਾਉਂਦੀ ਇਹ ਚੀਜ਼ ਜਿੰਦਗੀ ਦੀਆਂ ਟੈਨਸ਼ਨਾਂ ਮਟਾਉਣ ਲਈ ਹੁੰਦੀ ਆ ਤਾਂ ਅੱਛਾ ਇਹ ਜ਼ਿੰਦਗੀ ਦੀ ਟੈਨਸ਼ਨ ਦੂਰ ਕਰਦੀ ਆ ਟੈਨਸ਼ਨ ਦੂਰ ਕਰਦੀ ਆ ਨਹੀਂ ਤੈਨੂੰ ਤੈਨੂੰ ਕਾਦੀ ਟੈਨਸ਼ਨ ਕਰਦੀ ਆ ਆ ਏਡੀ ਟੈਨਸ਼ਨ ਮੇਰੇ ਸਿਰ ਤੇ ਏ ਇਹਦਾ ਇਹ ਇਹ ਟੈਨਸ਼ਨ ਹੈਗੀ ਹੋ ਟੈਨਸ਼ਨ ਹੈ ਤੈਨੂੰ ਸੱਦ ਕੇ ਬੈਠੀ ਇੱਥੇ ਇਹ ਤਾਂ ਕਹਿੰਦਾ ਟੈਨਸ਼ਨ ਆ ਤੂੰ ਤੇਰੇ ਨਾਲ ਕਿੱਟਿਆ ਚ ਮਾਰੂ ਮੈਂ ਤੈਨੂੰ ਦੱਸਾਂ ਮੈਂ ਟੈਨਸ਼ਨ ਹੈ ਤੇਰੇ ਵਾਸਤੇ ਮੈਂ ਤੈਨੂੰ ਦੱਸਾਂ ਇੰਨਾ ਤੈਨੂੰ ਮੋਹ ਪਿਆਰ ਕਰਦਾ ਤੂੰ ਹੋਰ ਹੀ ਗੱਲਾਂ ਕਰਦੀਆਂ ਅਡਹੋਂਣ ਵਾਲੀਆਂ ਮੈਂ ਨਾ ਪੱਤਰਕਾਰ ਉਹਨੂੰ ਕਹ ਜबान ਸੰਭਾਲ ਕੇ ਬੋਲੇ ਕੀ ਕਿੱਥੋਂ ਬੋਲਦਾ ਤੂੰ ਐਂ ਦੇਖ ਲੈ ਨਹੀਂ ਪਹਿਲਾਂ ਮਨਵਾ ਐ ਦੱਸ ਉਹ ਸੱਦਿਆ ਕਿੱਥੋਂ ਆ ਤੂੰ ਮੈਂ ਸੱਦਿਆ ਤੂੰ ਰੋਜ਼ ਪੀ ਕੇ ਡੱਕ ਕੇ ਆ ਜਾਂਦਾ ਮੂਤ ਤੇ ਮੈਂ ਮੈਂ ਸੱਦਾਂ ਨਾ ਵੇਖੋ ਇਹ ਮਾਮਲੇ ਤਾਂ ਹੈ ਗਿਆ ਹਰੇਕ ਘਰਾਂ ਦੇ ਵਿੱਚ दारू ਦੇ ਕਲੇਸ਼ ਨਸ਼ਾ ਦਾ ਵੇਖੋ ਹੁੰਦਾ ਬਰਬਾਦੀ ਦਾ ਵੇਖੋ ਜਿਹੜਾ ਮਾੜੀ ਮੋਟੀ ਥੋੜੀ ਜੇ ਤਾਂ ਲੋਕ ਚੋ ਗਏ ਇਹ ਤਾਂ ਸਾਰਿਆਂ ਦੇ ਘਰੇ ਹੁੰਦੀ ਆ ਹਰੇਕ ਦੇ ਘਰੇ ਆਪਣੇ ਵੀ ਥੋੜੇ ਵੀ ਸਾਰਿਆਂ ਦੇ ਇਹ ਤਾਂ ਮਾੜਾ ਮੋਟਾ ਕਲੇਸ਼ ਪੈਂਦਾ ਤੂੰ दारू ਯਾਰ ਸੱਚੀ ਡੱਕ ਕੇ ਆ ਜਨ ਬਾਈ ਯਾਰ ਥੋੜੀ ਬੋਤ ਮੇਲ ਲੈਣਾ ਬਾਈ ਯਾਰ ਇਹਦਾ ਐਡਾ ਐਡਾ ਤੈਨੂੰ ਕਿਹੜਾ ਰੋਗ ਲੱਗਿਆ ਜਿਹੜਾ ਤੈਨੂੰ दारू ਪੀਣੀ ਪੀਣੀ ਪੈਂਦੀ ਐ ਈਡੀ ਕਿਹੜੀ ਟੈਨਸ਼ਨ ਟੈਂਸ਼ਨ ਭਰਾਵਾ ਘਰ-ਬਾਰ ਦੀ ਹੁੰਦੀ ਆ ਤੇ ਘਰ-ਬਾਰ ਬਣਾ ਫਿਰ ਘਰ-ਬਾਰ ਦੀ ਕਾਦੀ ਟੈਂਸ਼ਨ ਆ ਘਰ-ਬਾਰ ਬਣਾਉਣ ਦੀ ਟੈਂਸ਼ਨ ਆ ਜਵਾਕਾਂ ਦੀਆਂ ਫੀਸਾਂ ਦੀ ਕਾਦੀ ਟੈਂਸ਼ਨ ਕਰੀਂ ਘਰ-ਬਾਰ ਦੀ ਗੱਲ ਕਰਦਾ ਸਾਈਕਲ ਦਾ ਮਾਮਾ ਸਾ ਬਣਾਇਆਗਾ ਹੂੰ ਉਹ ਮੇਰਾ ਸਾਈਡ ਤੇ ਲੱਗਿਆ ਖੜਾ ਸਾਈਕਲ ਉਹ ਸਾਈਕਲ ਵੇਖ ਅੰਦਰ ਨਹੀਂ ਲਾਇਆ ਤੂੰ ਨਹੀਂ ਐਸਾ ਸਾਈਕਲ ਤੇਰਾ ਮੈਂ ਚੱਕ ਕੇ ਅੰਦਰ ਲਾਵਾਂ ਕਿਉਂ ਬਈ ਮੈਂ ਕਿਉਂ ਅੰਦਰ ਲਾਵਾਂ ਤੇਰਾ ਸਾਈਕਲ ਤੂੰ ਨਹੀਂ ਲਾ ਸਕਦਾ ਢੱਕ ਕੇ ਆ ਜਾਣਾ ਰੋਜ਼ ਮੈਂ ਤੇਰੀ ਗੋਲੀ ਰੱਖੀ ਆ ਤੰਗੜੀਆਂ ਮਸਾਂ ਦਾ ਆਪਾ ਸਾਈਕਲ ਲਿਆਗਾ ਇਹਨੂੰ ਦਾਦ ਚ ਲਿਆ ਸੀ ਮੈਂ ਸਾਈਕਲ ਇਹ ਅੱਛਾ ਹਾਂ ਦਾਦ ਜਿਹੜੀ ਮੇਰੇ ਪਿਓ ਨੇ ਤੈਨੂੰ ਸਾਈਕਲ ਦੇਤਾ ਨਾ ਉਹ ਸਾਈਕਲ ਦੀ ਰਹਿ ਰਹਿ ਗਿਆ ਤੂੰ ਚੋਰਿਆ ਤਾਂ ਇਥੋਂ ਗੱਡੀ ਨਾਲ ਜੁੜੀ ਤੇਥੋਂ ਸਕੂਟਰ ਨਾਲ ਜੁੜਿਆ ਤੇ ਇਥੋਂ ਗੱਡੀਆਂ ਗਾਰਾਂ ਦਖਰੇ ਵੀ ਲਈ ਫਿਰਦੇ ਆਗੇ ਹਾਂ ਸਾਈਕਲ ਔਖਾ ਸਾਈਕਲ ਔਖਾ ਬੰਦਾਗਾ ਨਹੀਂ ਤੂੰ ਐਂ ਐਂ ਦੱਸ ਐਂ ਦੱਸ ਜੀ ਤੈਨੂੰ ਤੈਨੂੰ ਕਿਤੇ ਛੱਡ ਦਗੇ ਤੂੰ ਛੱਡ ਦੇਗਾ ਫਿਰ ਦਾਰੂ ਛੱਡ ਦੇਂਗਾ ਜੇ ਕਿਤੇ ਦਵਾਈ ਦੂਈ ਦਵਾ ਦੇ ਤੈਨੂੰ ਦਵਾਈਆਂ ਦਵਾਈਆਂ ਨਹੀਂ ਕੰਮ ਕਰਦੀਆਂ ਦਾਰੂ ਕੰਮ ਕਰੋਗੀ ਦਾਰੂ ਦਾ ਕੰਮ ਕਰੂਗੀ ਇਹ ਹੁਣ ਓਕੀ ਬਹੁਤ ਆ ਇਹ ਨਿੱਤ ਪੀ ਕੇ ਆਉਂਦਾ ਤੇ ਉੱਤੋਂ ਆ ਕੇ ਆਇਆ ਕਹਿ ਦਿੰਦਾ ਵੀ ਮੈਂ ਤਾਂ ਪੀਂਦਾ ਨਹੀਂ ਮੈਨੂੰ ਤਾਂ ਧੱਕੇ ਨਾਲ ਪਿਆ ਦਿੰਦਾ ਹਾਂ ਤਾਂ ਧੱਕੇ ਨਾਲ ਤਾਂ ਪਿਆਉਂਦੇ ਆ ਮੈਨੂੰ ਮੇਰੀ ਯਾਰੀ ਦੋਸਤੀ ਆ ਉਹਨਾਂ ਨਾਲ ਮੇਰੇ ਨਾਲ ਖੜਨ ਵਾਲੇ ਆ ਹੋ ਖੜਨ ਖੜਾ ਤਾਂ ਤੈਥੋਂ ਆਪ ਤੋਂ ਨਹੀਂ ਜਾਂਦਾ ਤੈਨੂੰ ਤਾਂ ਬੈਠਾਦਾ ਤੂੰ ਆਪ ਬੈਠਦਾ ਗਏ ਨਾ ਮੇਰੇ ਘਰੇ ਛੱਡ ਕੇ ਗਏ ਆ ਹੋ ਬਾਈ ਗੇਟ 'ਚ ਛੱਡ ਜਾਂਦੇ ਆ ਰੋਜ਼ ਨੂੰ ਚੱਕ ਕੇ ਅੰਦਰ ਸਿੱਟ ਦਿਆਂ ਮੈਂ ਪੁੱਛੇ ਇਹਨੂੰ ਇਹਹੀ ਗੱਲ ਹੈ ਤੈਨੂੰ ਚੱਕ ਕੇ ਲਿਆਉਂਦੇ ਇਹ ਤਾਰ ਦੇ ਦਰ ਤੋਂ ਵਜਣ ਸਾਵੇਂ ਨਹੀਂ ਜਾਂਦਾ ਤੇਰਾ ਮੈਨੂੰ ਉਹ ਆਉਤੋਂ ਤਾਂ ਨਹੀਂ ਵਜਣ ਸਾਭਿਆ ਜਾਂਦਾ ਫਿਰ ਤੈਨੂੰ ਤਾਂ ਚੱਕ ਲੈਂਦੀ ਆ ਉਹ ਆਪਦੇ ਵਜਨ ਮੈਨੂੰ ਚੱਕ ਲੈਂਦੀ ਆ ਤੇ ਮੇਰੇ ਆਪ ਤੋਂ ਇਹਦੀਆਂ ਲੱਤਾਂ ਇਹਦੀਆਂ ਤੁਸੀਂ ਦੇਖ ਲਓ ਡੱਕਿਆ ਵਾ ਖੜਾ ਇਹ ਤੋਂ ਜਾਂਦਾ ਨਹੀਂ ਹਜੇ ਤਾਂ ਜਿਹੜੇ ਮੈਨੂੰ ਪਿਉਂਦੇ ਉਹ ਮੇਰੇ ਨਾਲ ਖੜੇ ਆ ਤੇਰੇ ਨਾਲ ਕਿੱਥੇ ਖੜੇ ਆ ਉਹ ਚੱਕ ਕੇ ਤਾਂ ਇਹ ਲੈਂਦੀ ਏ ਤੈਨੂੰ ਦੱਸ ਹਾਂ ਇਹ ਤਾਂ ਫਿਰ ਇਹ ਤਾਂ ਹੱਕ ਬਣਦਾਗਾ ਹੱਕ ਬਣਦਾ ਉਹ ਕਹਿੰਦਾ ਤੇ ਤੇਰਾ ਨਹੀਂ ਕੋਈ ਹੱਕ ਬਣਦਾ ਮੇਰਾ ਜੀ ਨਹੀਂ ਕਰਦਾ ਕੋਈ ਚੰਗਾ ਸੂਟ ਪਾਵਾਂ ਮੈਂ ਹੈ ਤੇਰਾ ਨਹੀਂ ਤੇਰੇ ਹੱਕ ਤਾਂ ਬਣਦੇ ਆ ਮੇਰੇ ਕੋਈ ਹੱਕ ਨਹੀਂ ਬਣਦਾ ਤੇਰੇ ਤੇ ਨੇ ਵਧੀਆ ਵਧੀਆ ਸੌਡ ਲਿਆ ਕੇ ਦਿੱਤੇ ਆ ਕਿਹੜਾ ਪਾਇਆ ਤੂੰ ਮੈਨੂੰ ਕਿਹੜਾ ਲਿਆ ਕੇ ਦਿੱਤਾ ਮੈਨੂੰ ਦੱਸ ਮੈਂ ਸਾਰੀ ਪੇਕਿਆਂ ਤੋਂ ਲੈ ਕੇ ਆਈਆਂ ਮੇਰਿਆਂ ਤੋਂ ਪੇਕਾ ਵਾਂ ਐਵੇਂ ਆ ਕੇ ਜੇ ਮੈਂ ਉੱਤੇ ਗਿਆ ਫੇਰ ਹੀ ਆਇਆ ਤੇਰੇ ਕੋਲ ਵੇ ਤੂੰ ਬਹਿ ਜਾ ਮੈਂ ਤੈਨੂੰ ਦੱਸਾਂ ਚੁੱਪ ਕਰਕੇ ਤੇਰੇ ਤੋਂ ਸਾਈਕਲ ਆਹ ਸਾਈਕਲ ਖੜਾ ਆ ਵੀ ਮੇਰੇ ਪੇਕਿਆਂ ਨੇ ਦਿੱਤਾ ਤੈਂ ਕਿ ਲਾ ਕੇ ਦਿੱਤਾ ਨਹੀਂ ਹਾਂ ਹੁਣ ਤੂੰ ਇੱਥੇ ਪੱਤਰਕਾਰ ਮੂਰੇ ਹਾਂ ਹੋਰ ਹੀ ਗੱਲਾਂ ਕਰੀ ਜਾਂਦੀ ਆ ਨਹੀਂ ਤੂੰ ਹੁਣ ਦਰੂ ਨਹੀਂ ਛੱਡਣੀ ਮੈਂ ਨਾ ਬਰਾਵਾ ਵਾਈਨ ਨੂੰ ਛੱਡ ਦੂੰਗਾ ਦਾਰੂ ਨਹੀਂ ਛੱਡਦਾ ਇਹ ਤਾਂ ਇਹ ਤਾਂ ਇਹਦਾ ਇਹ ਤਾਂ ਦਰਿਆਸਤ ਵੇਖ ਗਲਤ ਗੱਲ ਹੈ ਇਹ ਆਏ ਨਹੀਂ ਛੱਡੇ ਜਾਂਦੇ ਜਾਂ ਜਿਵੇਂ ਤੁਸੀਂ ਕਹਿੰਨਾ ਇਹ ਤੇਰਾ ਇੱਕ ਗਲਤ ਗੱਲ ਆ ਇਹਨੂੰ ਤੂੰ ਕਿਵੇਂ ਛੱਡ ਦੇਂਗਾ ਠੀਕ ਆ ਕਿੰਨੇ ਜਵਾਕ ਤੁਹਾਡੇ ਬਈ ਤਿੰਨ ਤਿੰਨ ਜਵਾਕ ਹੁਣ ਤੂੰ ਇਹਨੂੰ ਕਿਵੇਂ ਛੱਡ ਦੇਂਗਾ ਭਰਾਵਾ ਮੈਂ ਇਨੀ ਪੀਂਦਾ ਨਹੀਂ ਗਾ ਟੱਕੇ ਨਾਲ ਵੀ ਪਿਆ ਦਿੰਦੇ ਮੈਨੂੰ ਜੇ ਮੈਂ ਘਰੇ ਪਾਗਲ ਹੋਣਾ ਮੈਨੂੰ ਪੀਣ ਨਹੀਂ ਦਿੰਦੀ ਇਹ ਹੂੰ ਇਹ ਫਿਰ ਤੂੰ ਭਾਈ ਨੂੰ ਜਾਂ ਘਰੇ ਪੈਗ ਲਾਉਂਦੇ। ਮੈਨੂੰ ਕੁਛ ਨਹੀਂ ਪਤਾ ਲੱਗਦਾ ਤਿੰਨ ਜਵਾਕ ਮੇਰੇ ਹੈਗੇ ਚੌਥੇ ਦੀ ਤਿਆਰੀ ਹਜੇ ਵੀ ਸ਼ਰਮ ਨਹੀਂ ਮੰਨਦਾ। ਨਹੀਂ ਫਿਰ ਤੂੰ ਦਾਰੂ ਇੰਨੀ ਦਾਰੂ ਪੀਣਾ ਤੂੰ ਯਾਰ। ਦਾਰੂ ਤਾਂ ਬਾਹਲੇ ਪੀਣਾ। ਘਰੇ ਮੈਨੂੰ ਲੋਨ ਨਹੀਂ ਦਿੰਦੀ ਮੈਂ ਕਹਿੰਦਾ। ਨਹੀਂ ਫਿਰ ਤੂੰ ਘਰੇ ਘਰੇ ਨਹੀਂ ਪੈਗ ਲਾਉਂਦਾ। ਕਿਉਂ ਘਰੇ ਕਮੈਂ ਪੀਣ ਦਵਾ? ਕਿੱਥੋਂ ਲਿਆ ਕੇ ਦਵਾ ਮੈਨੂੰ? ਫਿਰ ਵੇਖੋ ਇਹ ਕਹਿੰਦਾ ਅੱਛਾ ਜੇ ਤੈਨੂੰ ਇਹ ਘਰੇ ਇੱਕ ਪੈਗ ਲਾਉਂ ਦੇ ਦਿਆ ਕਰੇ। ਮੰਨ ਲੈ ਠੀਕ ਆ ਤੂੰ ਪੀਂਨਾ। ਫਿਰ ਨਹੀਂ ਲੜਦਾ। ਹਾਂ ਫਿਰ ਨਹੀਂ ਲੜਦਾ ਮੈਂ। ਪੱਕੀ ਗੱਲ। ਪੱਕੀ ਗੱਲ। ਫਿਰ ਬਾਹਰੋਂ ਵੀ ਫਿਰ ਦੱਸੋ ਭਾਈ ਇਹ ਕੋਈ ਕੰਮ ਨਹੀਂ ਕਰਦਾ ਮੈਂ ਮੈਂ ਘਰੇ ਖੰਡਾ ਪੂਰਾ ਕਰੂੰਗਾ ਕਿ ਤੂੰ दारू ਪੂਰਾ ਕਰੂਗੀ ਤੁਸੀਂ ਮੇਰੀ ਗੱਲ ਸੁਣੋ ਇਹ ਕਹਿੰਦਾ ਵੀ ਜੇ ਮੈਨੂੰ ਇੱਕ ਪਿਗ ਲਾਉਂਦੇ ਨੇ ਮੈਂ ਲੜਦਾ ਨਹੀਂ ਮੈਂ ਕੋਸ ਇਹਨਾਂ ਨੂੰ ਕਹਿੰਦਾ ਨਹੀਂ ਮੈਂ ਕੰਮ ਵੀ ਕਰੂੰਗਾ ਇਹ ਕਹਿੰਦਾ ਭਾਈ ਇੱਕ ਦਿਨ ਮੈਂ ਦੇਖਿਆ ਸੀ ਇਹਨੂੰ ਇੱਕ ਪੈਗ ਹੀ ਨੇ ਕਿਹਾ ਕਹਿੰਦਾ ਮੈਂ ਘਰੇ ਇੱਕ ਪੈਗ ਹੀ ਲਾਉਂਗਾ ਇੱਕ ਪੀਤਾ ਸੀ ਇਹ ਬੋਤਲ ਦੇਖ ਲਓ ਆ ਇੱਥੇ ਦਿਖਾ ਦੇ ਪਹਿਲਾਂ ਠੀਕ ਹੈ ਇੱਕ ਦਿਨ ਦੇ ਵਿੱਚ ਤਿੰਨ ਬੋਤਲਾਂ ਪੀਤੀਆਂ ਨੇ ਇਹਨੇ ਇੱਕ ਪਿਗ ਦਾ ਨਾਂ ਲੈ ਕੇ ਇਹ ਗੱਲ ਉਹ ਤਾਂ ਮੇਰੇ ਯਾਰਾਂ ਨੇ ਦਿੱਤੀਆਂ ਸੀ ਉਹ ਵੀ ਦਿੱਤੀਆਂ ਨੇ ਜਿਹਨਾਂ ਪਰ ਜਟੀਆਂ ਨਹੀਂ ਦਿੰਦੇ ਤੇਰੇ ਯਾਰ ਤੈਨੂੰ ਮੈਨੂੰ ਕਮ ਕੋਨੀ ਦੇ ਨਾ ਚੰਗੀ ਚੀਜ਼ੀ ਦਿੰਦਾ ਹੁੰਦਾ ਅਗਲਾ ਹੂੰ ਚੰਗੀ ਚੀਜ਼ ਲੈ ਕੇ ਆਉਂਦਾ ਘਰੇ ਮੈਂ ਹੁਣ ਹੁਣ ਦੱਸੋ ਫਿਰ ਇਹ ਕਹਿੰਦਾ ਮੈਨੂੰ ਟੈਨਸ਼ਨ ਆ ਮੈਨੂੰ ਤਾਂ ਇਹਦੇ ਨਾਲੋਂ ਜ਼ਿਆਦਾ ਟੈਨਸ਼ਨ ਆ ਨੇ ਫਿਰ ਮੈਂ ਵੀ ਪੈਗ ਲਾ ਲਿਆ ਕਰ ਇਹਦੇ ਨਾਲ ਕੰਜਰਾਂ ਬਹਿ ਕੇ ਸ਼ਾਮ ਨੂੰ ਮੈਨੂੰ ਐਂ ਦੱਸ ਦੇ ਜਵਾਬ ਕੌਣ ਪੜਾਊਗਾ ਜਵਾਬ ਕੌਣ ਚੱਲ ਫਿਰ ਇੱਕ ਕੰਮ ਦਾ ਕਰਦੇ ਪਾਣੀ ਲੈ ਕੇ ਆਈ ਮੈਂ ਪਾਣੀ ਉਹ ਨਹੀਂ ਨਹੀਂ ਹੈ ਜੇ ਨਹੀਂ ਹੈ ਜਦੋਂ ਦੋਦਰ ਕੈਮਰੇ ਦੇ ਮੂਰੇ ਚੱਲ ਰਿਆਂ ਤੂੰ ਐਂ ਕਰ ਤੈਨੂੰ ਦਵਾਈ ਦੂਈ ਦਵਾ ਦੇਨੇ ਤੂੰ ਛੱਡ ਦੇ ਤਾਰੂ ਫਿਰ ਕਿੱਡੀ ਕੀ ਗੱਲ ਹੈ ਤੁਦ ਦਵਾਉਂਦੇ ਮੈਨੂੰ ਤੁਸੀਂ ਦਵਾਈ ਉਹ ਦਵਾਵਾਂਗੇ ਕਿਧਰ ਤੂੰ ਹਾਮੀ ਓੜ ਵੀਦਾ ਮੈਂ ਬਾਬੇ ਤੋਂ ਦਵਾਵਾਂਗੇ ਉਹ ਦਵਾ ਦੇਣਗੇ ਹੁਣ ਦੱਸੋ ਫਿਰ ਇਹ ਤੇ ਜਿਹਨੂੰ ਛੜਾਦ ਕੇ दारू ਇਹਦੀ ਇਹ ਨਹੀਂ दारू ਛੜਦਾ ਬਈ ਇਹ ਤੀਵੀਂ ਛੜਦੋ ਇਹ दारू ਨਹੀਂ ਛੜਦਾ ਇਹਨੂੰ ਇਹ ਫਰੀ ਵਾਲੀ ਤੇ ਗਿੱਜਿਆ ਹੋਇਆਗਾ ਠੀਕ ਆ ਸਾਡੀ ਫਰੀ ਵਾਲੇ ਨੂੰ ਹੁਣ ਕਿਹਾ ਵੋਟਾਂ ਦਾ ਟਾਈਮ ਆ ਵੋਟਾਂ ਜਦੋਂ ਚੱਲੋ ਸਾਰੇ ਪੀਂਦੇ ਆ ਫਰੀ ਵਾਲੀ ਕਿਵੇਂ ਲੀਡਰ ਆ ਨਾ ਜ਼ਿਆਦਾ ਰਿਹਾ ਜਿਹੜੀ ਇਹ ਫਰੀ ਵਾਲੀ ਭਾਵੇਂ ਇਹ ਫਰੀ ਫਰੀ ਵਾਲੀ ਤੇ ਗਿੱਜਿਆ ਫਰੀ ਤੇ ਅਗਲੇ ਇਹਨੂੰ ਸ਼ਾਮ ਨੂੰ दारू ਪਿਆ ਦਿੰਦਾ ਦਿਨ ਸਾਰਾ ਦਿਨੇ ਤੋਂ ਗਦੇਾਂ ਨੂੰ ਕੰਮ ਕਰਾਉਂਦੇ ਆ ਨੂੰ ਅੱਛਾ ਪੈਸਾ ਟੱਕਣੇ ਦਿੰਦੇ ਪੈਸਾ ਟੱਕ ਕੱਖ ਨਹੀਂ ਦਿੰਦੇ ਕਿ ਰਸ਼ਾਣ ਨੂੰ ਜਦੋਂ ਬੋਤਲ ਲੈ ਲੈਂਦਾ ਫਿਰ ਪੈਸਾ ਕੌਣ ਦਊਗਾ ਐ ਐਂ ਹੀ ਹੁੰਦਾ ਕੰਮ ਕਰਾਈ ਜਾਂਦੇ ਯਾਰ ਮਿੱਤਰ ਯਾਰ ਮਿੱਤਰ ਕੰਮ ਕਰਾਉਂਦਾ ਨਾ ਯਾਰਾ ਮਿੱਤਰਾਂ ਵੇਖੋ ਇਹੋ ਜਿਹੇ ਵੀ ਬਾਈ ਹੁੰਦੇ ਆ ਲੋਕ ਬਿਲਕੁਲ ਇਹਨੂੰ ਪੈਗ-ਪੁਗ ਲਵਾ ਦਿੰਦੇ ਆ ਕੰਮ ਇਹ ਤੋਂ ਕਰਾਈ ਜਾਂਦੇ ਇਹ ਵੀ ਹੈਗੇ ਆ ਬਹੁਤ ਬੰਦਿਆਂ ਤੋਂ ਵਿਚਾਰਿਆਂ ਤੋਂ ਜਿਨ੍ਹਾਂ ਤੋਂ ਕੰਮ-ਕੁਮ ਕਰਾ ਕੇ ਪੈਸੇ ਨੇ ਬੋਤਲ ਪੈਗ ਦੇ ਦਿੰਦੇ ਆ ਜਾਂ ਵੋਟਾਂ ਵੇਲੇ ਸਾਡੇ ਲੀਡਰ ਵੀ ਐਂ ਕਰਦੇ ਆ ਉਹ ਵੀ ਤੇ ਪੈਗ-ਪੈਗ ਪਵਾ ਕੇ ਤੇ ਸਾ ਤੋਂ ਵਟਾਂ ਦਵਾ ਲੈਂਦੇ ਤੇ ਮੁੜ ਕੇ ਫਿਰ ਅਸੀਂ ਧਰਨੇ ਲਾ ਕੇ ਡਾਂਗਾ ਵੀ ਸਾਲ ਮੁੜ ਕੇ ਕਹਿੰਦੇ ਆ ਲੀਡਰ ਨਹੀਂ ਚੰਗਾ ਸਰਕਾਰ ਨਹੀਂ ਚੰਗੀ ਚੰਗਾ ਅਸੀਂ ਵੀ ਨਹੀਂ ਕੀਤਾ ਹੁੰਦਾ दारू ਪੀ ਕੇ ਪੈਗ ਲਾ ਕੇ ਬਟਨ ਦੱਬੇ ਹੁੰਦੇ ਆ ਠੀਕ ਆ ਤੇਰੀ ਤਾਂ ਉਹ ਫਿਰ ਲੀਡਰਾਂ ਵਾਲੀ ਗੱਲ ਹੋਈ ਪਈ ਏ ਤੇਰੀ ਤਾਂ ਮੇਰੀ ਕਾਹਦੀ ਲੀਡਰਾਂ ਵਾਲੀ ਗੱਲ ਹੋਈ ਆ ਹੂੰ ਕਲੀ ਦਾਰੂ ਪੀਣਾ ਕੋਈ ਹੋਰ ਵੀ ਨਸ਼ਾ ਕਰਦਾ ਲੀਡਰ ਤਾਂ ਹਜੇ ਲੀਡਰ ਤਾਂ ਬਾਈ ਹਜੇ ਘੱਟ ਝੂਠ ਮਾਰਦੇ ਆ ਠੀਕ ਆ ਜਦੋਂ ਰਾਤ ਨੂੰ ਡੱਕਿਆ ਹੁੰਦਾ ਨਾ ਉਦੋਂ ਫਿਰ ਦੇਖਣ ਆਲਾ ਹੁੰਦਾ ਜਦੋਂ ਬਾਦੇ ਕਰੂਗਾ ਮੈਂ ਤੇਰੇ ਲਈ ਤਾਜਮਹਿਲ ਬਣਾ ਦੂੰਗਾ ਹਾਂ ਮੈਂ ਤੈਨੂੰ ਮਹਾਲੀ ਸੈਕਟਰ 17 ਚ ਕੋਠੀ ਪਵਾ ਦੂੰਗਾ ਇਹੋ ਜੇ ਗੱਪ ਛੱਡਦਾ ਏ ਗੱਪ ਆਏ ਹੁੰਦਾਂ ਗੱਲਾਂ ਉਹ ਤਾਂ ਫਿਰ ਚੜੀ ਹੁੰਦੀ ਆ ਨਾ ਮੈਂ ਹੁੰਦੀ ਉਹ ਤਾਂ ਉਦੋਂ ਨਹੀਂ ਹੁਣ ਇਹ ਕੱਲਾ ਨਸ਼ਾ ਹੀ ਕਰਦਾ ਕਿ ਹੋਰ ਵੀ ਕੋਸ਼ਿਸ਼ ਬਾਈ ਪਹਿਲਾਂ ਪਹਿਲਾਂ ਬਥੇਰਾ ਜਰਦਾ ਵੀ ਲਾਉਂਦਾ ਇਹ ਬੀੜੀ ਇਹਨੇ ਨਹੀਂ ਛੱਡੀ ਜਰਦਾ ਪੱਤੀ ਇਹਨੇ ਨਹੀਂ ਛੱਡੀ ਕੱਖ ਨਹੀਂ ਛੱਡਦਾ ਨਿਕਲਦੇ ਜੇਬਾਂ ਚ ਜਾ ਬਸ ਇੱਕ ਗੋਹਾ ਛੱਡਾ ਮੈਂ ਕਹਿੰਨੀ ਬੋਲ ਦੀ ਬੋਲ ਦੀ ਬੱਤਰ ਕਾਰਾਂ ਜਿਵੇਂ ਆਹੇ ਬੋਲਦੀ ਤਾਂ ਉਹਨੂੰ ਦੁਖੀ ਆ ਫਿਰ ਕੀ ਕਰੇ ਉਹ ਹੁਣ ਹੋਰ ਕੀ ਕਹਵੇ ਤੈਨੂੰ ਪਹਿਲਾਂ ਤਾਂ ਪਹਿਲਾਂ ਤਾਂ ਬਾਈ ਕੱਲੀ ਚਰਦੇ ਦੀਆਂ ਪੁੜੀਆਂ ਨਿਕਲਦੀਆਂ ਸੀ ਇਹਦੀ ਜੇਬ ਦੇ ਵਿੱਚੋਂ ਠੀਕ ਹੈ ਹੁਣ ਜਿੱਦੇ ਦਾ ਇਹ ਪੀਣ ਲੱਗਿਆ ਹੈ ਉਹਦੇ ਦੀਆਂ ਕੁੱਕੜ ਖਾ ਕੇ ਨਾ ਤੇ ਉਹਦਾਂ ਖੱਡੀਆਂ ਵੀ ਜੇਬਾਂ ਜੀ ਪਾਈ ਫਿਰੂਗਾ ਬਈ ਕੀ ਪਤਾ ਹੈ ਦੁਬਾਰਾ ਮੀਟ ਬਣ ਜਾਣਾ ਰੋਸਟਰ ਬਣਨਗੇ ਉਹ ਦੁਬਾਰਾ ਮੈਨੂੰ ਦੱਸ ਖਾ ਅੱਡ ਗਿਆ ਜੇਬ ਵਿੱਚ ਹੀ ਪਾ ਲੈਣਾ ਖਾ ਕੇ ਉਹ ਨਹੀਂ ਯਾਰ ਮੇਲੀ ਪਾ ਦਿੰਦਾ ਜੇਬਾਂ 'ਚ ਇਹ ਦੇ 1000 ਰੁਪਏ ਲਈ ਤੈਨੂੰ ਮਿਲਿਆ ਵੀ ਦੇਣੇ ਤੇ ਤੂੰ ਕੰਮ ਕਰਾਈ ਜਾਂਦੇ ਆ ਸ਼ਾਮ ਨੂੰ ਤੈਨੂੰ ਪੈਗ ਦੇ ਦਿੰਦੇ ਆ ਮੈਂ ਨਾ ਨਾ ਬੱਦ ਚੱਲੀ ਉਹਨਾਂ ਦੇ ਸ਼ਰਤਾਂ ਤੇ ਜਾਣਾ ਇਹ ਤਾਂ ਨਾ ਮੈਂ ਚੱਲਦਾ ਹੀ ਉਹਨਾਂ ਦੇ ਉਹ ਫਿਰ ਉਹਨਾਂ ਕੋਲੇ ਜਾ ਬੜਾ ਤੂੰ ਉਹਨਾਂ ਕੋਲੇ ਰਹਿ ਤੂੰ ਮੇਰੇ ਨਾਲ ਤਾਂ ਲਿਖ ਲਖਾ ਕਰ ਚੱਲ ਨਿਕਲ ਤੂੰ ਜਾ ਉਹਨਾਂ ਕੋਲੇ ਹੂੰ ਚੱਲ ਕੋਈ ਨਹੀਂ ਕੰਗਲੇ ਮaaf ਕਰਦੇ ਸੁਧਰ ਜੂਗਾ ਉਧਰ ਜੂ ਕਿ ਮੈਂ ਇਹ ਗੱਲ ਸੁਣਦੀ ਨੂੰ ਮੈਨੂੰ 9 ਸਾਲ ਹੋ ਗਏ ਬਾਈ 9 ਸਾਲਾਂ ਦਾ ਤਾਂ ਸੁਧਰਿਆ ਨਹੀਂ ਜੇ ਹੁਣ ਸੁਧਰਦਾ ਤਾਂ ਤੇਰੇ ਆਖੇ ਵੀ ਮੈਂ ਦੇਖ ਲਈਨੀ ਛੱਡ ਦੇਗਾ ਨਸ਼ਾ ਹਾਂ ਛੱਡ ਦੂੰਗਾ ਪੱਤਰ ਕਹਦਾ ਤੇਰੇ ਕਹਿੰਦੇ ਛੱਡ ਦੂੰਗਾ ਮੈਂ ਇਹ ਤਾਂ ਕਹਿੰਦਾ ਛੱਡ ਦੂੰਗਾ ਇਹ ਗੱਲ ਕਹਿ ਰਿਹਾ ਇਹ ਤੂੰ ਬਈ ਗੇਟ ਨਹੀਂ ਟੱਪਦਾ ਗੇਟ ਟੱਪਣ ਤੋਂ ਪਹਿਲਾਂ ਪਹਿਲਾਂ ਇਹ ਤੇਰੇ ਤੈਨੂੰ ਪਤਾ ਹੀ ਨਹੀਂ ਲੱਗਣਾ ਤੂੰ ਗੇਟ ਬਾਹਰ ਚ ਟੱਪੇਗਾ ਉਹ ਤੋਂ ਪਹਿਲਾਂ ਟੱਪ ਜੂਗਾ ਇਹ ਗੇਟ 'ਚ ਇਹ ਕਰਦਾ ਹੀ ਕਰਦਾ ਨਹੀਂ ਹੋ ਨਹੀਂ ਕਰਦਾ ਨਹੀਂ ਨਹੀਂ ਕੰਮ ਹੈ ਇਥੇ ਪਿੰਡ 'ਚ ਹੀ ਕਰਦਾ ਕੰਮ ਇਹ ਕੰਮ ਇਹੀ ਤੇ ਪਿੰਡ 'ਚ ਹੀ ਕਰਦਾਗਾ ਇਹ ਕਿਹੜਾ ਪਿੰਡ ਕਰਦਾਗਾ ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੇ ਕੰਮ ਕਰਕੇ ਕਿੱਥੇ ਪੀ ਪੂ ਕੇ ਆ ਜਾਂਦਾਗਾ ਠੀਕ ਹੈ ਸਾਰਾ ਦਿਨ ਲੋਕਾਂ ਦਾ ਗੋਲਾ ਗੋਲਾ ਧੰਦਾ ਮੈਂ ਕਰਦੀ ਆ ਗੋਹਾ ਗੂਣਾ ਮੈਂ ਸੱਟ ਨਹੀਂ ਜਵਾਕ ਮੈਂ ਪਾਲੀ ਜਾਨੀ ਆ ਇਹਨਾਂ ਇਹ ਤਾਂ ਮੇਰੇ ਤੇ 100 ਰੁਪਏ ਦਾ ਸਾਨ ਨਹੀਂਗਾ ਇਹ ਵੀ ਇਹ ਵੀ ਚੀਜ਼ਾਂ ਨੋਟ ਕਰਿਆ ਕਰੋ ਕਈ ਵੀਰ ਕਰਦੇ ਆ ਇਦਾਂ ਜਵਾਕਾਂ ਦਾ ਫਿਕਰ ਨਹੀਂ ਹੁੰਦਾ ਮੈਨੂੰ ਕਹ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਸਮਾਜ ਹੁੰਦਾ ਜਿਹੜਾ ਉਹ ਬੰਦੇ ਨਾਲ ਹੁੰਦਾ ਜਿਹੜਾ ਘਰ ਹੁੰਦਾ ਉਹ ਬੁੜੀ ਦੇ ਨਾਲ ਹੁੰਦਾ ਠੀਕ ਹੈ ਜੇ ਬੁੜੀ ਕਹਿੰਦੇ ਨੇ ਸੂਈ ਨਾਲ ਵੀ ਘਰ ਬੰਨ ਲੈਂਦੀ ਹੁੰਦੀ ਹੈ ਠੀਕ ਹੈ ਉਹ ਗੱਲ ਹੈਗੀ ਪਰ ਜੇ ਸਮਾਜ ਬੰਦੇ ਨਾਲ ਤੇ ਬੁੜੀ ਦੇ ਨਾਲ ਘਰ ਹੁੰਦਾ ਤੂੰ ਥੋੜੀ ਬਹੁਤ ਜ਼ਿੰਮੇਵਾਰੀ ਸਮਝ ਯਾਰ ਤੇਰੇ ਬੱਚੇ ਆਗੇ ਉਹਨਾਂ ਨੂੰ ਪੜ੍ਹਾ ਲਿਖਾ ਦਰੂ ਦਾ ਕੀ ਪੀਣਾ ਬੀਤਿਆ ਤੂੰ ਪਿਆ ਜਮਾ ਦੱਸ ਹਣ ਮੱਤਰਾ ਕਰਾ ਟੀਕਾ ਹਾ ਦਤ ਪਾਜੀ ਮੈਨੂੰ ਆ ਆ ਤਾਂ ਛੁੱਟ ਜਾਂਦੀ ਹੁੰਦੀ ਆ ਬੰਦੇ ਦਾ ਮਨ ਚਾਹੇ ਤੇ ਚੰਗੇ ਕੰਮਾਂ ਵਾਲੇ ਪਾਸੇ ਵੀ ਹੋ ਜਾਂਦਾ ਹੁੰਦਾ ਇਹ ਜੀ ਗੱਲ ਨਹੀਂ ਹੁੰਦੀ ਤੋ ਆ ਤਾਂ ਮਨ ਬਣਾ ਕੀ ਨਹੀਂ ਹੋ ਸਕਦਾ दारू ਕਿਉਂ ਨੇ ਸਾਰੀਆਂ ਆਤਾਂ ਛੁੱਟ ਜਾਂਦੀਆਂ ਬੰਦੇ ਨੂੰ ਕਰਦਾ ਕੋਸ਼ਿਸ਼ ਪੱਤਰਕਾਰਾਂ ਨਾਲ ਕੋਈ ਨਹੀਂ ਫਿਰ ਪੱਕਾ ਕਰੇਗਾ ਬਾਦ ਵਿੱਚ ਮੈਂ ਦੱਸਦੀ ਆ ਮਨ ਤਾਂ ਬਣਾਈ ਜਾਂਦਾ ਪਹਿਲੇ ਮੋਟਾ ਸੰਤਰਾ ਪੀਂਦਾ ਹੁੰਦਾ ਸੀ ਹੁਣ ਕੁਆਟਰ ਵਾਲੀ ਵੱਡੀ ਬੋਤਲ ਪੀਂਦਾ ਇਹ ਹੁਣ ਤੁਸੀਂ ਪੁੱਛ ਲੈ ਇਹਨੂੰ ਹੁਣ ਬੋਤਲ ਪੀਣ ਲੱਗ ਗਿਆ ਬੋਤਲ ਹੁਣ ਦੋਜ ਵੱਧ ਗਈ ਮੇਰੀ ਨੇ ডোজ ਵਧ ਗਈ ਫਿਰ ਛੱਡ ਯਾਰ ਛੱਡ ਕੇ ਤੂੰ ਆ ਤੇ ਜਵਾਕਾਂ ਖਾਤਰ ਸੋਚ ਆਪਦੇ ਬੱਚਿਆਂ ਖਾਤਰ ਸੋਚ ਤੋ ਕੋਈ ਨਹੀਂ ਫਿਰ ਪੱਤਰ ਕਰਾਂਗੇ ਇਹ ਬਸ ਇੱਕੋ ਹੀ ਗੱਲ ਕਹਿੰਦਾ ਵੀ ਮੈਨੂੰ ਧੱਕੇ ਨਾਲ ਪਿਉਂਦੇ ਇਹ ਬਹੁਤ ਬੰਦੇ ਬਹਾਨੇ ਮਾਰਦੇ ਆ ਠੀਕ ਆ ਮੈਂ ਆਇਆ ਕਹਿੰਦਾ ਵੀ ਤੂੰ ਤੁਹਾਨੂੰ ਕੋਈ ਧੱਕੇ ਨਾਲ ਗੁਰਦਾਰੇ ਨਹੀਂ ਲਾਏ ਜਾਂਦਾ ਤੁਹਾਨੂੰ ਕੋਈ ਧੱਕੇ ਦੇ ਨਾਲ ਕਿਤੇ ਹੋਰ widehat ਟੱਕੇ ਨਾਲ ਬੰਦਾ ਕਿਵੇਂ ਦਿਾਰੂ ਪੀ ਤੁਹਾਨੂੰ ਠਾਕੇ ਪਿਆ ਦਿੰਦਾ ਦੱਸੋ ਹੈ ਟੱਕੇ ਨਾਲ ਤੁਹਾਡੇ ਕੋਈ ਚੜੇ ਬੁਖਾਰ ਚ ਟੀਕਾ ਨਹੀਂ ਲਾ ਦਿੰਦਾ ਤੁਸੀਂ ਵੇਖ ਲਓ ਬੰਦਾ ਬਿਮਾਰ ਹੋ ਜਿਹਦਾ ਇਹ ਇਰਾਦਾ ਹੁਣ ਮੈਂ ਟੀਕਾ ਨਹੀਂ ਲਵਾਉਣਾ ਮੈਂ ਕਹਿੰਦਾ ਉਹ ਟੀਕਾ ਹੀ ਨਹੀਂ ਲਵਾਉਂਦਾ ਨਾਲੇ ਬਿਮਾਰ ਬੰਦੇ ਚ ਤਾਂ ਨਰਜੀ ਖਤਮ ਹੋ ਜਾਂਦੀ ਆ ਸੋਫੀ ਬੰਦੇ ਚ ਤਾਂ ਨਰਜੀ ਬਿਤੇਰੀ ਹੁੰਦੀ ਆ ਪਰ ਇਹ ਸਭ ਤੋਂ ਵੱਡਾ ਇੱਕ ਗਾਪਾ ਇੱਕ ਵੱਡਾ ਬਹਾਨਾ ਜਿਹੜਾ ਕਹਿੰਦੇ ਮੈਨੂੰ ਟੱਕੇ ਨਾਲ ਪਿਆਦੀ ਇਹ ਜੀ ਅੰਦਰੋਂ ਆ ਜੀ ਮੂਤਦੀ ਹੁੰਦੀ ਆ ਤੇ ਅੰਦਰੋਂ ਜੀ ਮੰਦਾ ਹੁੰਦਾ ਵੀ ਡਿਗ ਡਿਗ ਵੇਛੇ ਦੀ ਟਿੱਡ ਚ ਉਹ ਜਿਹੜੇ ਅੰਦਰ ਕੀੜੇ ਆ ਨਾ ਉਹ ਪੰਜ ਨਹੀਂ ਸੂਈ ਤੇ ਸੂਈ ਪੰਜ ਵਾਲੀ ਜਾਣ ਨਹੀਂ ਦਿੰਦੇ ਠੇਕੇ ਵਾਲੇ ਬਸ ਉਹਨਾਂ ਆਪੇ ਹੀ ਦਰ ਪੈਂਦੇ ਉਹ ਕੀੜੇ ਲੈ ਕੇ ਇਹੀ ਗੱਲ ਹੁੰਦੀ ਹੈ ਇਹੀ ਗੱਲ ਹੁੰਦੀ ਹੈ ਰੋਜ਼ ਪੀ ਕੇ ਉਸ ਤੋਂ ਬਾਅਦ ਮੇਰੇ ਯਾਰਾਂ ਨੇ ਪਿਆਤੀ ਮੈਨੂੰ ਧੱਕੇ ਨਾਲ ਪਿਆਤੀ ਹਾਂ ਇਹਨੂੰ ਧੱਕੇ ਨਾਲ ਪਿਆਤੀ 9 ਸਾਲ ਹੋ ਗਏ ਵੀਰੇ 9 ਸਾਲਾਂ ਚ ਕਿਹੜੇ ਟੱਕੇ ਨਾਲ ਮੈਨੂੰ ਨਹੀਂ ਪਤਾ ਇਹਨੂੰ ਕਿਹੜਾ ਇੰਨੇ ਟੱਕੇ ਨਾਲ ਪਿਉਂਦਾ ਇਹਨੂੰ ਤੈਨੂੰ ਧੱਕੇ ਖੋਈ ਮੈਨੂੰ ਮੈਨੂੰ ਤਾਂ ਧੱਕੇ ਸਾਰੇ ਜਹਾਨ ਦੇ ਖਵਾਤੇ ਨੇ ਧੱਕੇ ਨਾਲ ਮੇਰੇ ਤਾਂ ਨਹੀਂ ਘਰੇ ਕੋਈ ਰਾਸ਼ਨ ਸਿੱਟ ਕੇ ਜਾਂਦਾ ਜਾਂ ਧੱਕੇ ਨਾਲ ਕੋਈ ਇਹਨੂੰ ਸੁਰੱਖੀ ਬਿੰਦੀ ਨਹੀਂ ਲਾ ਕੇ ਦਿੰਦਾ ਧੱਕੇ ਨਾਲ ਮੇਰੇ ਜਵਾਕਾਂ ਮੈਂ ਤਾਂ ਉਹਨਾਂ ਨੂੰ ਵੀ ਮਿਲਾਂ ਮੈਂ ਜਾ ਕੇ ਇਹ ਯਾਰਾਂ ਨੂੰ ਠੀਕ ਹੈ ਜਿਹੜੇ ਧੱਕੇ ਨਾਲ ਪਿਉਂਦੇ ਆ ਲੈ ਕੇ ਆਵੇ ਮੇਰੇ ਸਾਹਮਣੇ ਮੇਰੇ ਕੋਲ ਉਹਨਾਂ ਦੀ ਨਹੀਂ ਨਹੀ ਯਾਰਾਂ ਨੂੰ ਐ ਜੇ ਬਾਈ ਇਹ ਘਰ ਦੀ ਬਰਬਾਦੀ ਵੀ ਬਣ ਜਾਂਦੇ ਆ ਕਈ ਵਾਰੀ ਇਹੋ ਜੇ ਯਾਰ ਬੇਲੀ ਸੋਚਿਆ ਕਰੋ ਪੀਣੀਆਂ ਪੀ ਲੋ ਆਪਦੀ ਪਰ ਇਹੋ ਜੇ ਗਰੀਬ ਬੰਦੇਆਂ ਨਾਲ ਜਾਂ ਇਹੋ ਜੇ ਲੋੜਬੰਦ ਬੰਦੇ ਨਾਲ ਐ ਵੀ ਨਹੀਂ ਕਰਨਾ ਚਾਹੀਦਾ ਜੇ ਕੰਮ ਕਰਦੇ ਨੂੰ ਪੈਸੇ ਦਿਓ ਇਹ ਤਾਂ ਪੀ ਕੇ ਇਹ ਤਾਂ ਐਂ ਕਹਿੰਦਾ ਵੀ ਮੇਰੇ ਵਰਗਾ ਤਾਂ ਲੈਂਡਲੋਰਡ ਦੁਨੀਆ ਤੇ ਹੈ ਹੀ ਕੋਈ ਨਹੀਂ ਇਹ ਤਾਂ ਕੱਲਾ ਤੀਸ ਮਾਰ ਖਾਨ ਬਣ ਜਾਂਦਾ ਕਹਿੰਦਾ ਲਿਆਓ ਕਿਹੜਾ ਆਉਂਦਾ ਪੁੱਛੋ ਇਹਨੂੰ ਅੱਛਾ ਫਿਰ ਤਾਂ ਕਿਤੇ ਵੀ ਉਤਰਿਆ ਆਣਾ ਹਰ ਤਰ੍ਹਾਂ ਨਕਲੇ ਕਲੇ ਕਦੇ ਕਦੇ ਮੰਨ ਚਲੋ ਇੰਨਾ ਤਾਂ ਹੈ ਬੰਦਾ ਗੱਲ ਮੰਨ ਰਿਹਾ ਵੀ ਹਾਂ ਮੇਰੇ ਜੀ ਕਸੂਰ ਆ ਮੈਂ ਕਰ ਰਿਹਾ ਫਿਰ ਛੱਡ ਦੇ ਨੂੰ ਛੱਡਦਾਂਗੇ ਫਿਰ ਉਹ ਯਾਰ ਇਹਨੂੰ ਨਹੀਂ दारू ਨੂੰ दारू ਨਹੀਂ ਇਹਨੂੰ ਨਹੀਂ ਛੱਡਣਾ ਛੱਡੂ ਇਹੇ दारू ਨਹੀਂ ਛੱਡਦਾ ਮੈਨੂੰ ਛੱਡੂਗਾ ਇਹਨੂੰ ਨਹੀਂ ਛੱਡਣਾ दारू ਛੱਡਣੀ ਆ ਦਾਰੂ ਦਾ ਉਹਦੇ ਛੱਡੀ ਜਾਉਗੇ ਜਿੱਦ ਦੇ ਮੈਂ ਆਪਣੇ ਯਾਰ ਛੱਡੇ ਤੇ ਫਿਰ ਯਾਰ ਛੱਡਦੇ ਇਹੇ ਜਿਆਰਾਂ ਤੂੰ ਕੀ ਕਰਾਉਣਾ ਜਿਹੜੇ ਤੈਨੂੰ ਨਸ਼ੇਤ ਲਾਈ ਜਾਂਦੇ ਆ ਜਿਹੜੇ ਤੈਨੂੰ ਕਹਿੰਦੇ ਵੀ ਤੂੰ ਘਰ ਦੀ ਨਹੀਂ ਛੱਡਦੇ ਉਹਦੇ ਯਾਰਾਂ ਤੂੰ ਕੀ ਲੈਣਾ ਤੂੰ ਆਪਦੇ ਉਹ ਜਿਹੜੇ ਯਾਰ ਛੱਡਦੇ ਜਿਹੜੇ ਤੈਨੂੰ ਕਹਿੰਦੇ ਆਪਦੇ ਬੱਚੇ ਛੱਡ ਆਪਦਾ ਘਰ ਛੱਡਦੇ ਤੂੰ दारू ਪੀਲਾ ਨਸ਼ੇਤ ਲਾਉਂਦੇ ਉਹ ਯਾਰਾਂ ਤੂੰ ਕੀ ਕਰਾਉਣਾ ਤੂੰ ਅੰਨਾ ਛੱ ਠੀਕ ਹੈ ਡਾਂਗਾ ਤੇ ਆਪਦੀਆਂ ਤਾਂ ਕੱਢ ਤੀਆਂ ਪੀਕੇ ਜਾਵੜੀਆਂ ਉਹਨਾਂ ਦੀਆਂ ਤਾਂ ਹੁਣਾਂ ਨੂੰ ਆਇਆ ਵੀ ਇਹਦੀ ਕਾਹਤੋਂ ਰਹਿ ਗਈ ਇਹ ਵੀ ਜਾਵੇ ਇਹ ਵੀ ਕਿਸੇ ਪਾਸੇ ਨਿਕਲੇ ਇਹ ਤਾਂ ਜਾਂਦਾ ਉਹਨਾਂ ਕੋਲੇ ਇਹੀ ਇਹੀ ਗੱਲ ਆਹੀ ਪੱਟੀ ਵਡਾਉਂਦੇ ਆ ਇਹਨੂੰ ਅੱਛਾ ਜਿਹੜੇ ਤੇਰੇ ਯਾਰ ਆ ਉਹ ਉਹਨਾਂ ਨੇ ਘਰਾਂ ਲੀਆਂ ਛੱਡ ਗਈਆਂ ਉਹ ਤਾਂ ਕਦਾਦੀਆਂ ਟੱਪੀਆਂ ਕਲਣੀਆਂ ਟੱਪੀਆਂ ਤੇ ਫਿਰ ਪਤੰਦਰਾ ਤੂੰ ਸੋਚੇ ਉਹ ਇਹਨੂੰ ਵੀ ਫਿਰ ਤੂੰ ਐ ਕਹਿੰਦੇ ਵੀ ਛੱਡ ਦੇ ਫਿਰ ਤੂੰ ਜਾਏਂਗਾ ਕਿੱਥੇ ਉਹਨਾਂ ਕੋਲ ਤਾਂ ਕੋਈ ਜ਼ਮੀਨ ਜਾਇਦਾਦ ਵੀ ਮਾੜੀ-ਮੋਟੀ ਹੂ ਆਪਦਾ ਕਰ ਲੈਣਗੇ ਗੁਜ਼ਾਰਾ ਤੂੰ ਕੀ ਕਰੇਂਗਾ ਦੱਸ ਇਹ ਕਰਨਾ ਬੱਧੀ ਕੋਈ ਨਹੀਂ ਸੁਧਰਾਂਗੇ ਭਾਈ ਯਾਰ ਉਧਰੋਂਗਾ ਕਹਿੰਦਾ ਕਹਿੰਦਾ ਜੇ ਤੇ ਦਾ ਬੰਦਾ ਕਰਿਆ ਵੀ ਮੈਂ ਸੁਧਰ ਜੂਗਾ ਜੀ ਜਿੱਥੇ 9 ਸਾਲ ਦੇਖ ਲੇ ਤੂੰ 1 ਸਾਲ ਹੋਰ ਵੇਖ ਲੈ 1 ਸਾਲ ਹੋਰ ਵੇਖ ਲੈ ਤਾਂ ਐਂ ਕਹਿੰਦਾ ਇੱਕ ਸਾਲ ਮੈਂ ਹੋਰ ਦੇਖਾਂ ਨਾ ਇਹਦੀਆਂ ਗੰਗਾ ਹਸ਼ਤੀਆਂ ਜਾਵੜਨੀਆਂ ਪੱਤਰਕਾਰਾਂ ਮੈਂ ਤੈਨੂੰ ਤਾਂ ਹੀ ਰੋਣੀਏ ਤਾਂ ਹੀ ਕਹਿੰਦੇ ਉਹ ਸਮਝਾ ਇਹ ਇਹ ਤਾਂ ਗੱਲ ਹੈਗੀ ਇਹ ਤਾਂ ਖੜਾ ਨਹੀਂ ਹੋਇਆ ਜਾਂਦਾ ਵੇਖੋ ਜਿਵੇਂ ਵਿਚਾਰਾ ਬੀਤਿਆ ਪਿਆ ਇਹ ਚੀਜ਼ ਤਾਂ ਹੈਗੀ ਹੈਗੀ ਪਰ ਇਹ ਸਾਨੂੰ ਵੇਖੋ ਸਮਾਜ ਦਾ ਇਹ ਗੱਲ ਹੈਗੀ ਆ ਨਸ਼ਾ ਕਈ ਵਾਰੀ ਸਾਨੂੰ ਇਦਾਂ ਦੇ ਬੰਦੇ ਮਿਲ ਜਾਂਦੇ ਆ ਇਦਾਂ ਦੇ ਸਾਨੂੰ ਕਈ ਵਾਰੀ ਸਾਡਾ ਆ ਆਲਾ ਦਵਾਲਾ ਮਿਲ ਜਾਂਦਾ ਜਿੱਥੇ ਸਾਨੂੰ ਨਸ਼ਾ ਪ੍ਰੋਸ ਕੇ ਦਿੱਤਾ ਜਾਂਦਾ ਹੁਣ ਜਿਹੜੇ ਤੇ ਯਾਰ ਬੇਲੀ ਉਹਨਾਂ ਨੇ ਸਾਰਿਆਂ ਦੀਆਂ ਘਰਾਂ ਵਾਲੀਆਂ ਚੜੀਆਂ ਗਈਆਂ ਨਸ਼ੇ ਤੋਂ ਤੰਗ ਆ ਕੇ ਹੁਣ ਇਹ ਰਹਿ ਗਿਆ ਹੁਣ ਵੇਖੋ ਇਹਨੂੰ ਵੀ ਇਹੀ ਪੱਟੀ ਪੜਾਈ ਜਾਂਦੀ ਹੈ ਵੀ ਇਹ ਜਾਂਦੀ ਹੈ ਜਾਵੇ ਜਵਾਕ ਜਾਂਦੇ ਕਿੱਥੇ ਜਾਣਗੇ ਯਾਰ ਅੱਜ ਟਾਈਮ ਕਹੇ ਆ ਜਮਾਨਾ ਕਹੇ ਆ ਠੀਕ ਆ ਤੁਸੀਂ ਦਾਰੂ ਪੀਣੀ ਹੈ ਪਿੱਗ ਲਾ ਲਓ ਘਰੇ ਰੋ ਗੱਲ ਕਰ ਲਓ ਇਹ ਚੀਜ਼ ਸਾਨੂੰ ਵੇਖਣੀ ਪਊਗੀ ਆਖਰਕਾਰ ਇਹ ਸਮਝਣਾ ਪੈਣਾ ਜਿਹੜੇ ਬੰਦੇ ਸਾਨੂੰ ਇਹ ਨਸ਼ੇ ਤੇ ਲਾ ਰਹੇ ਨਸ਼ੇ ਤੇ ਅਸੀਂ ਪਹਿਲਾਂ ਹੀ ਬਥੇਰੀਆਂ ਜਿਹੜੀਆਂ ਲੀਡਰਾਂ ਵਲੇ ਇਹ ਚੀਜ਼ਾਂ ਵੰਡੀਆਂ ਜਾ ਰਹੀਆਂ ਕਦੇ ਨਸ਼ਾ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹਦੀ ਮੈਂ ਛੱਡਿਆ ਸੀ ਬਾਈ ਮੇਰੇ ਪੇਕੇ ਵਾਲੇ ਛੱਡ ਕੇ ਗਏ ਸਨ ਦੋ ਵਾਰੀ ਨਸ਼ਾ ਛਡਾਊ ਕੇਂਦਰ ਚ ਉੱਥੋਂ ਵੀ ਭੱਜ ਆਇਆ ਪਤਾ ਨਹੀਂ ਇਹਨੂੰ ਕਿਹੜੇ ਕੱਢ ਕੇ ਲੈ ਕੇ ਆ ਗਏ ਉੱਥੋਂ ਛੜੇ ਛਾਟੇ ਦੇ ਯਾਰ ਨੇ ਦੋ ਤਿੰਨ ਲੰਗੋਟिए ਉਹ ਜਾਵੜੇ ਇਹਦੇ ਮੰਗਰੇ ਜਾਵੜੇ ਇਹਨੂੰ ਲਿਆਏ ਉੱਥੋਂ ਵੀ ਮੇਰੇ ਤੋਂ ਚੋਰੀ ਅਹੀਂ ਹੋਇਆ ਤੈਨੂੰ ਛੱਡਿਆ ਸੀ ਨਾ ਛੱਡ ਉਹ ਕੇੰਦਰ ਛੱਡਿਆ ਸੀਗਾ ਮੈਨੂੰ ਤੇ ਫੇਰ ਇਹ ਤੂੰ ਛੱਡਦੀ ਐ ਈ ਕਿਹੜੀ ਦੱਸ ਨਾ ਬਤਾਈ ਨਹੀਂ ਛੱਡ ਸਕਦਾ ਹੀ ਨਹੀਂ ਜਿੰਨਾ ਚਿਰ ਬੰਦਾ ਆਪਦੇ ਮਨ ਤੇ ਕੰਟਰੋਲ ਨਹੀਂ ਕਰਦਾ ਬੰਦਾ ਆਪ ਨਹੀਂ ਕਹਿੰਦਾ ਵੀ ਮੈਂ ਛੱਡਣੀ ਐ ਉਹਨਾਂ ਚਿਰ ਕਿਵੇਂ ਛੱਡੂਗਾ ਉਹ ਕੀ ਕਰ ਦੇਣਗੇ ਜਦੋਂ ਇਹ ਆਪ ਹੀ ਨਹੀਂ ਮੰਨਦਾ ਵੀ ਮੈਂ ਛੱਡਣੀ ਐ ਧੱਕੇ ਨਾਲ ਕਿਵੇਂ ਮੈਂ ਮਨ ਤੇ ਕੰਟਰੋਲ ਕੀਤਾਗਾ ਵੀ ਮੈਂ ਤੇਰੇ ਇੱਕ ਦੋ ਵਕ ਲੈ ਲਿਆ ਕਰੂੰਗਾ ਇਹ ਲੋਕਾਂ ਨੇ ਮਗਰ ਲਾ ਕੇ ਮੈਨੂੰ ਮਾੜਾ ਚੰਗਾ ਬੋਲਦੀ ਆ ਇਹ ਤਾਂ ਕਹਿੰਦਾ ਮਗਰ ਬੋਲਦੀ ਇਹ ਪਤੰਦਰ ਦੀ ਆਵਾਜ਼ ਵੀ ਵੇਖ ਰੰਜੀਤ ਖੋਹਰ ਹਰ ਕੀਆ ਜਿਹੜੀ ਮੁਹੰਮਦ ਸਦੀਕ ਨਾ ਕਹਿੰਦੀ ਪੂਰੀ ਕੋਇਲ ਆਰ ਕੀ ਬਾਜ ਰੱਖੀ ਬਟਾ ਪੀ ਕੇ ਵੀ ਇਹ ਤਾਂ ਕਹਿੰਦਾ ਮੈਨੂੰ ਲੋਕਾਂ ਕੋਲੇ ਭੰਨਦੀ ਐ ਇਹ ਇਹ ਤਾਂ ਰਾਤ ਨੂੰ ਐਂ ਕਹਿੰਦਾ ਹੁੰਦਾ ਮੈਂ ਤਾਂ ਮੁਹੰਮਦ ਸਦੀਕ ਆ ਮੈਂ ਗਾਣੇ ਵੀ ਸੁਣਾਉਂਦਾ ਮੈਨੂੰ ਜਦੋਂ ਲਾਈ ਹੁੰਦੇ ਤੇ ਪੈਗ ਦੋ ਇਹ ਪੁੱਛੋ ਇਹਨੂੰ ਅੱਛਾ ਗਾਣੇ ਗਾਣੇ ਵੀ ਗਾਉਣਾ ਹੁੰਦਾ ਗਾਣਾ ਤਾਂ ਮੈਨੂੰ ਐ ਨਾ ਮੈਨੂੰ ਟੈਲੀ ਵੀ ਜਨ ਲਾ ਦੇ ਤਸਵੀਰਾਂ ਬੋਲਦੀਆਂ ਇਹ ਤਾਂ ਗਾਉਂਦਾ ਪੂਰਾ ਗਉਂਦਾ ਚ ਗੀਤ गा ਕੇ ਸੁਣਾਉਣਾ ਹੁੰਦਾ ਇਹਨਾਂ ਨੂੰ ਪਤੰਦਰ ਦੇ ਇਹਨਾਂ ਨੂੰ ਗੀਤ ਗਾ ਕੇ ਸੁਣਾਉਂਦੇ ਇਹਨਾਂ ਦਾ ਢਿੱਡ ਨਹੀਂ ਪਰ ਚੱਲਣਾ ਇਹਨਾਂ ਨੂੰ ਰਾਸ਼ਨ ਪਾਣੀ ਲਿਆ ਕੇ ਦਿਆ ਕਰ ਸੌਦਾ ਪਤਾ ਜਿਵੇਂ ਕਹਿੰਦੀਆਂ ਫੀਸਾਂ ਭਰਿਆ ਕਰ ਉਹਦੇ ਨਾਲ ਢਿੱਡ ਭਰੂ ਟੈਲੀਵਿਜ਼ਨ ਕਾ ਦੇਣਾ ਟੈਲੀਵਿਜ਼ਨ ਦਾ ਵੀ ਫਿਰ ਬਿੱਲ ਆਊਗਾ ਉਹ ਵੀ ਭਰਨਾ ਪਊਗਾ ਇਹਨਾਂ ਨੂੰ ਤਾਂ ਉਹਦਾ ਮੈਂ ਸੁਧਰ ਜਾਊਂਗਾ ਕਾਈ ਹੁੰਦਾ ਤਾਂ ਸੁਧਰ ਜਾਏਗਾ ਸੁਧਰ ਜਾਏਗਾ ਫਿਰ 11 ਬਿੱਲੀਆਂ ਨੂੰ ਉਹਨਾਂ ਨੂੰ ਛੱਡ ਦੇ ਜਿਹੜੇ ਇਹਨਾਂ ਨੂੰ ਵੀ ਛੱਡ ਦੂੰਗਾ ਮੈਂ ਘਰੇ ਬੈਗ ਲਾਉਣਾ ਵਸ ਕਰਦਾ ਮੇਰਾ ਬਸ ਇਹ ਇਹ ਜਾਨੀ ਤੈਨੂੰ ਇਹ ਮਨਜ਼ੂਰੀ ਮਿਲ ਜੇ ਵੀ ਤੈਨੂੰ ਘਰ ਇੱਕ ਪਿਗ ਮਿਲ ਜਾ ਕਰੇ ਮੈਨੂੰ ਘਰੇ ਜੇ ਇਹ ਤੈਨੂੰ ਇੱਕ ਪਿਗ ਨੂੰ ਪਾ ਕੇ ਦੇ ਦਿਆ ਕਰ ਸਵਰ ਕਰ ਲਿਆ ਕਰੇਗਾ ਕਰ ਲਿਆ ਕਰੂੰਗਾ ਪੱਕੀ ਗੱਲ ਜਮਾਂ ਪੱਕੀ ਗੱਲ ਕਿਉਂ ਭਾਈ ਇਹ ਹੋ ਜੇ ਫਿਰ ਠੀਕ ਆ ਮੈਂ ਇਹਨੂੰ ਫਿਰ ਪੁੱਛੋ ਮੈਂ ਬਰਾਬਰ ਬੈ ਕੇ ਪੈਗ ਲਾਇਆ ਕਰਾਂ ਤੇਰੇ ਹੈ ਫਿਰ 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 ਇਹੀ ਬਾਲਦਾ ਤੂੰ ਜਵਾਕਾਂ ਦੇ ਮੈਂ ਕੀ ਅਸਰ ਪਾਉਂ ਜਵਾਕ ਦੇ ਬਰਾਬਰ ਦੇ ਹੁੰਦੇ ਆ ਕੱਲ ਨੂੰ ਉਹ ਵੀ ਕਹਿਣਗੇ ਮੈਂ ਵੀ ਪੀਣੀ ਆ ਮਾਂ ਪੈਗ ਪਾਪਾ ਦਊਗੀ ਉਹਨਾਂ ਨੂੰ ਦੱਸ ਇਹ ਗੱਲ ਤਾਂ ਠੀਕ ਆ ਇਹਦੀ ਮੈਂ ਲੋਕੇ ਲਾਇਆ ਕਰੂੰਗਾ ਮੈਨੂੰ ਘਰੇ ਪੀਂ ਦੇ ਦੇ ਕਰੇ ਕਹਿੰਦੀ ਘਰੇ ਨਹੀਂ ਪੀਣੀ ਹਾਂ ਅਰੇ ਮੈਂ ਤਾਂ ਪਹਿਲਾਂ ਆ ਯਾਰਾਂ ਕੋਲ ਹੀ ਜਾਊਂਗਾ ਫਿਰ ਮੈਂ ਕਰਦਾ ਭਈ ਸਾਰਾ ਸਮਾਨ ਇਹਨੇ ਵੇਚਦਾ ਕੱਲੇ ਭਾਂਡੇ ਰਹਿ ਗਏ ਤੇ ਮੇਰੇ ਜਵਾਕ ਰਹਿ ਗਏ ਕੱਲ ਨੂੰ ਜਿਹਦਾ ਹੀ ਹਾਲ ਰਿਆ ਉਹਨਾਂ ਨੂੰ ਵੀ ਵੇਚ ਦਊਗਾ। ਇਹੀ ਗੱਲ। ਥੋੜੇ ਬਹੁਤੀ ਵੇਚਿਆ ਭਾਈ ਨਸ਼ੇ 'ਚ। ਥੋੜੇ ਵੇਚਿਆ ਕਹਿੰਦਾ ਨਸ਼ਾ ਕਰਦੇ ਨੇ ਭਾਂਡੇ ਪੁੰਡੇ ਵੇਚਿਆ ਵੇਖੋ ਤੁਸੀਂ ਹਾਲਾਤ ਵੇਖੋ ਤੁਸੀਂ ਇਸ ਬੰਦੇ ਦੇ ਠੀਕ ਆ ਉਹ ਕਹਿੰਦੀ ਵਿਚਾਰੀ ਕਹਿੰਦੀ ਇਹ ਜਵਾਕਾਂ ਨੂੰ ਵੀ ਵੇਚ ਦੂ ਜਿਹੜੇ ਹਿਸਾਬ ਨਾਲ ਇਹ ਕਰੀ ਜਾਂਦਾ ਠੀਕ ਆ। ਰੋਸ਼ਨ ਦਾ ਭਾਈ ਆਪਦਾ ਪੂਰਾ ਨਹੀਂ ਆਉਂਦਾ ਆ ਇੱਕ ਆ ਲਿਆ ਆ। ਆ ਕੁੱਤਾ ਤੂੰ ਲੈ ਆ ਆ ਲੈ ਕੇ ਆਇਆ ਹੈ ਇਹ ਵੀ ਜਰਾ ਸੜਕ ਦੇ ਥੰਮੇ ਤੇ ਮੈਨੂੰ ਇਹਨੂੰ ਕਿੱਥੋਂ ਪਾਣਾ ਕੁੱਤਾ ਵੀ ਰੱਖੀ ਬਟਾ ਵੇਖੋ ਤੁਸੀਂ ਇੱਧਰ ਐ ਆ ਦੇਖੋ ਇੱਧਰ ਨਾਲ ਕੁੱਤਾ ਵੀ ਖੇਡਦਾ ਫਿਰਦਾ ਵਧੰਦਰ ਦੇ ਇਹ ਕੁੱਤੇ ਤੂੰ ਕੀ ਕਰਾਉਣਾ ਕੁੱਤੇ ਤੇ ਰਾਤ ਲੈ ਚੱਕੇ ਇਹਨੂੰ ਇਹ ਸੜਕ ਤੇ ਖੜਦਾ ਸੀ ਵਿਚਾਰਾ ਸੜਕ ਤੇ ਆਪਦੇ ਤੇਥੋਂ ਪਾਲੇ ਨਹੀਂ ਜਾਂਦੇ ਸੜਕਾਂ 'ਚ ਚੱਕ-ਜੱਕ ਤੂੰ ਘਰੇ ਲਈ ਉਹਨਾਂ ਕਤੀੜ ਮੈਂ ਕੀ ਕਰਾਂ ਤੇਰਾ ਮੇਂ ਜਵਾਨਾਂ ਦਾ ਕੋਣ ਆਗਾ ਤੂੰ ਦੱਸ ਸੜਕ ਤੇ ਖੜਦਾ ਸੀ ਤੇਰੇ ਵੀ ਫਿਰ ਜਵਾਕ ਤੂੰ ਆਪਦੇ ਨੇ ਵੀ ਸੋਚ ਲੈ ਇਹ ਤਾਂ ਪੂਰਾ ਮੋਹ ਕਰਦਾ ਵੇਖ ਇੱਧਰ ਇੱਧਰ ਵੇਖ ਲੈ ਇਹ ਤਾਂ ਤੇਰਾ ਪੂਰਾ ਮੋਹ ਕਰਦਾ ਹੋਰ ਕੀ ਹੈ ਇਹ ਤਾਂ ਭਾਈ ਫਿਰ ਇਹਨੂੰ ਤੈਨੂੰ ਪੈਗ ਬੁੱਗ ਲਵਾਤਾ ਨਹੀਂ ਐਨੂੰ ਨਹੀਂ ਲਵਾਇਆ ਬੈਠਾ ਅੱਛਾ ਇਹ ਬੇਜਵਾਨਾ ਤਾਂ ਲਿਆਇਆ ਹੈ ਇਹ ਤਾਂ ਮੈਂ ਤਾਂ ਲਿਆਇਆ ਕਿਤੇ ਸੜਕ ਕਿਤੇ ਘੱਡੇ ਘਡੇ ਥੱਲੇ ਨਾਲ ਜੇ ਅੰਨਿਆ ਵਾਂਗੂ ਗੱਡੀਆਂ ਚਲਾਉਂਦੇ ਵੇਖ ਵੇਖ ਤੂੰ ਗੱਲ ਵੇਖੋ ਕਿੰਡੀ ਚੰਗੀ ਕੀਤੀ ਬੰਦੇ ਨੇ ਐਂ ਸੋਚਦਾ ਵੀ ਕਿਸਦੇ ਥੱਲੇ ਨਾਲ ਅੱਜ ਚੰਗੀ ਵੀ ਕਿੰਡੀ ਚੰਗੀ ਗੱਲ ਵੀ ਕੀਤੀ ਆ ਤੇ ਫਿਰ ਤੂੰ ਜਵਾਕਾਂ ਖਾਤਰ ਵੀ ਸੋਚੇ ਇਹਦੇ ਖਾਤਰ ਵੀ ਸੋਚੇ ਘਰਾਂ ਲਈ ਖਾਤਰ ਇਹ ਸੋਚੇਗਾ ਕਾਦੋਂ ਸੋਚੇਗਾ ਜਦੋਂ ਬੁਢੀ ਹੋਗੀ ਮੈਂ ਉਹਦੇ ਸੋਚੂਗਾ ਇਹ ਹਾਂ ਇਹ ਤਾਂ ਬਹੁਤ ਹੈ ਮਰਭਾਈਆ ਹੂੰ ਬਹੁਤ ਉਮਰ ਪਈ ਹੈ ਜੇ ਲੋ ਅਸੀਂ ਤੇ ਇਹ ਕਹਿੰਨੇ ਆ ਕਹਿੰਦਾ ਮੈਂ ਛੱਡ ਵੀ ਦਿਊਗਾ ਨਸ਼ਾ ਛੱਡ ਵੀ ਦੇਣਾ ਚਾਹੀਦਾ ਇਹਨੂੰ ਠੀਕ ਆ ਇਹ ਕਹਿੰਦਾ ਵੀ ਇੱਕ ਵਾਰੀ ਵੀ ਮੈਨੂੰ ਘਰੇ ਪਿਆ ਗਲਾਉਣ ਦੇਣ ਪਰ ਇਹ ਬਹੁਤ ਬੰਦੇ ਕਹਿੰਦੇ ਹੁੰਦੇ ਆ ਵੇਖੋ ਹੋਰ ਕੁਝ ਕਹਿਣਾ ਪਈ ਜਾਂਦੇ ਜਾਂਦੇ ਨਹੀਂ ਕੁਝ ਨਹੀਂ ਕਹਿਣਾ ਜੇ ਛੱਡੂਗਾ ਤਾਂ ਠੀਕ ਹੈ ਨਹੀਂ ਫਿਰ ਮੈਂ ਪੇਕੇ ਨੂੰ ਵਾਗ ਜੂਗੀ ਤੇ ਆਪਦੇ ਜਵਾਕ ਸੰਭਲੇ ਨਹੀਂ ਪਿੰਦਾ ਵੀ ਨਹੀਂ ਪਿੰਦਾ ਬਸ ਕੀ ਗੱਲਾਂ ਨਹੀਂ ਮੰਨਦਾ ਉਹ ਕਹਿੰਦਾ ਨਹੀਂ ਇਹ ਪੀਊਗਾ ਇਹ ਤੂੰ ਤੇਰੇ ਯਾਰ ਪਰ ਭਾਈ ਤੂੰ ਵੀ ਥੋੜਾ ਥੋੜਾ ਐਸਾ ਵਰ ਕਰ ਇਹ ਕਹਿੰਦਾ ਵੀ ਮੈਂ ਵਾਦਾ ਕਰ ਲੈਣਾ ਮੇਰੇ 10 ਸਾਲ ਹੋ ਗਏ 9 ਸਾਲ ਚਲ 9 ਪਹਿਲਾਂ ਫਿਰ ਇਹ ਪਹਿਲਾਂ ਕਦੇ ਇਹਨੇ ਕਦੇ ਗੱਲ ਕੀਤੀ ਛੱਡ ਦੇਗਾ ਪੱਕਾ ਛੱਡ ਦੂੰਗਾ ਮੈਂ ਉਹ ਵੀ ਨਹੀਂ ਲਾਉਂਦਾ ਵਾਦਾ ਕਰਦਾ ਕੈਮਰੇ ਦਾ ਵਾਦਾ ਕਰਦਾ ਮੈਂ ਅੱਜ ਤੋਂ ਬਾਅਦ ਦਾਰੂ ਨਹੀਂ ਪੀਣਾ ਨਹੀਂ ਪੀਂਦਾ ਲੈ ਉਹ ਕਹਿੰਦਾ ਮੈਂ ਛੱਡ ਦੂੰਗਾ ਪਾਣਾ ਵੀ ਪੜਾਉਂਗਾ ਮੈਂ ਕੰਗਾ ਸਕੂਲ ਚ ਲਾਉਂਗਾ ਮੈਂ ਲੈ ਠੀਕ ਹੈ ਜਿਹੜਾ ਪੜ ਗਏ ਅੱਧੇ ਜਿਹੜੇ ਰਹਿ ਗਏ ਉਹ ਤੂੰ ਪੜਾ ਲਈ ਹੁਣ ਚੱਲ ਫਿਰ ਤੁਸੀਂ ਵੀ ਥੋੜੇ ਹੌਸਲਾ ਰੱਖੋ ਨਾ ਥੋੜੀ ਸੂਈ ਤੁਸੀਂ ਵੀ ਥੱਲੇ ਰੱਖੋ ਪਾਰੇ ਵਾਲੀ ਇਹ ਜੇ ਸ਼ਰਾਬ ਦਾਰੂ ਛੱਡਦਾ ਕਹਿੰਦਾ ਮੈਂ ਛੱਡ ਦੂੰਗਾ ਮੈਂ ਤਾਂ ਰੋਜ਼ ਬੀਪੀ ਵਾਲੀਆਂ ਗੋਲੀਆਂ ਖਾਨੀਆਂ ਰੋਜ਼ ਇਹ ਮੇਰਾ ਬੀਪੀ ਵਧਾ ਦਿੰਦਾ ਜਦੋਂ ਡੱਕ ਕੇ ਆ ਜੂਗਾ ਬੜਾ ਬੜਾ ਬੋਲਦਾ ਫਿਰ ਹੁਣ ਮaaf ਕਰਦੇ ਮੈਨੂੰ ਉਹ ਮਾਫੀ ਵੀ ਮੰਗਦਾ ਹੁਣ ਪਾਈ ਥੋੜਾ ਇਥੇ ਤੂੰ ਵੀ ਆਹ ਕੰਟਰੋਲ ਕਰ। ਇਹ ਚੱਲ ਬਈ ਤੇਰੇ ਕਹੇ ਤੇ ਇੱਕ ਵਾਰੀ ਹੋਰ ਮaaf ਕਰਦਾ। ਪਰ ਬਾਈ ਗੱਲਬਾਤ ਕਰ ਲਈ ਠੀਕ ਆ। ਹੋਰ ਤਾਂ ਨਹੀਂ ਕੋਈ ਗੱਲਬਾਤ ਕਹਿੰਦਾ ਇਹ। ਹੋਰ ਇਹ ਸ਼ੇਰ ਉਹ ਸ਼ੇਰੀ ਵੀ ਬਹੁਤ ਕਰਦਾ ਰਾਤ ਨੂੰ ਤੁਸੀਂ ਦੇਖਣ ਨਾਲ ਗਲਬ ਬਣਿਆ ਹੁੰਦਾ ਇਹ ਦੂਜਾ ਗਲਬ। ਸ਼ੇਰ ਵੀ ਸੁਣਾਉਣਾ ਹੰਨਾ? ਸੁਣਾ ਦਿੰਨਾ ਕਰੇ ਕਰੇ। ਸੁਣਾ ਸੁਣਾ ਫਿਰ ਇੱਕ ਸ਼ੇਰ ਸੁਣਾ ਦੇ ਜਾਂਦਾ ਜਾਂਦਾ। ਮਾਗਸੈ ਨੂੰ ਤੀਤਨ ਜੇ ਦੋ ਘਟ ਪਗ ਪੀਰਨ। ਸਾਰਾ ਦਿਨ ਮਰਦਾ ਮਰਦਾ ਦੋ ਘੜੀਆਂ ਜੀ ਲੈਣਾ ਆਹ ਕੀ ਬਾਤ ਆ ਕੀ ਬਾਤ ਹੈਂ ਤੇ ਬਸ ਆਹ ਸ਼ੇਰ ਸੁਣਾ ਕੇ ਤੇ ਬਸ ਸਾਰਾ ਨਾ ਮੇਰਾ ਗੁੱਸਾ ਸਾਰਾ ਠੰਡਾ ਕਰ ਰਿਹਾ ਹੈ ਕੀ ਬਾਤ ਆ ਬਈ ਬੰਦੇ ਦੀ ਜ਼ਿੰਦਗੀ ਦਾ ਸ਼ੇਰ ਕਹਿੰਦਾ ਦੇਖ ਲੋ ਤੋਹਾਨੂੰ ਬੰਦੇ ਨੇ ਸ਼ੇਰ ਸੁਣਾਦਾ ਕਹਿੰਦਾ ਮੈਂ ਕਿਸੇ ਨੂੰ ਕੀ ਕਹਿਣਾ ਦੋ ਘੁੱਟ ਜੇ ਕਦੇ ਪੀ ਲੈਣਾ ਠੀਕ ਆ ਸਾਰਾ ਦਿਨ ਮਰਦਾ ਮਰਦਾ ਦੋ ਬਾਲ ਜ਼ਿੰਦਗੀ ਜੀ ਲੈਣਾ ਕਹਿੰਦਾ ਦੋ ਬਾਲ ਜ਼ਿੰਦਗੀ ਜਿਉਣਾ ਉਹ ਤਾਂ ਮੈਂ ਮਰਦਾ ਹੀ ਰਹਿਣਾ ਠੀਕ ਆ ਸ਼ੇਰ ਤਾਂ ਤੇਰਾ ਕਾਬਲੇ ਤਰੀਫ ਆ ਬੰਦਾ ਠੀਕ ਆ ਗੁਣ ਹੈਗੇ ਨਹੀਂ ਗੱਲ ਇਹ ਕਾ दारू ਵਾਲੀ ਲਾਤ ਆ ਇਹ ਮਾੜੀ ਏ ਦੇਵੇ ਚਲੋ ਇੱਕ ਵਾਰੀ ਆਪਾਂ ਇਹਨਾਂ ਦੀ ਗੱਲਬਾਤ ਕਰਾਈ ਹੈ ਜਿਹੜੀ ਸੁਲਾ ਇਹਨਾਂ ਦੀ ਹੋ ਜੇ ਪਰ ਬਹੁਤ ਬੰਦੇ ਐ ਕਹਿ ਦਿੰਦੇ ਹੁੰਦੇ ਆ ਵੀ ਮੈਨੂੰ ਨਾ ਧੱਕੇ ਨਾਲ ਪਿਆ ਦੇ ਜਾਂ ਧੱਕੇ ਧੁੱਕੇ ਨਾਲ ਕੋਈ ਨਹੀਂ ਪਿਉਂਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਅੰਦਰ ਦੇ ਕੀੜੇ ਨਹੀਂ ਟੇਕਣ ਦਿੰਦੇ ਜਿਹੜੀ ਆ ਜੀ ਮੂਦੀ ਐ ਨਹੀਂ ਟੇਕਣ ਦਿੰਦੀ ਠੀਕ ਆ ਅਸਲ ਦੇ ਵਿੱਚ ਇਹ ਇਹੀ ਘਰ ਘਰ ਦੀ ਗੱਲ ਆ ਘਰ ਘਰ ਦੀ ਕਹਾਣੀਆਂ ਪੀਣੀਆਂ ਘਰੇ ਪੀ ਲੋ ਪਰ ਬੱਚਿਆਂ ਦਾ ਖਿਆਲ ਵੀ ਰੱਖੋ ਆਪਦੇ ਪਰਿਵਾਰ ਦਾ ਖਿਆਲ ਵੀ ਰੱਖੋ ਇਹ ਬਹੁਤ ਜ਼ਰੂਰੀ ਆ ਜਿਹੜੇ ਬਾਹਰੋਂ ਤੁਹਾਨੂੰ ਧੱਕੇ ਨਾਲ ਪਿਆਉਂਦੇ ਆ ਜਾਂ ਇਹ ਜਿਹੀਆਂ ਪਾੜ ਤਾਂ ਪੜਾਉਂਦੇ ਆ ਵੀ ਐਂ ਕਰਕੇ ਛੱਡ ਇਹ ਥੋੜੇ ਜਿਹੇ ਟਾਈਮ ਦੀ ਗੱਲਬਾਤ ਹੁੰਦੀ ਹੈ ਮੁੜ ਕੇ ਪਛਤਾਉਣਾ ਪੱਲੇ ਪੈ ਜਾਂਦਾ ਠੀਕ ਆ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਮਲੂਕਾ ਟੀਮ ਨੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੁੜੇ ਹੋਣਾ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਧੰਨਵਾਦ ਜੀ